ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਦੂਸਰਿਆਂ ਨੂੰ ਗਿਆਨ ਦੇਣ ਵਾਲੀ kangna ranaut ਦਾ ਮੁਨਾਫਕਤ ਵਾਲਾ ਚਿਹਰਾ ਸਾਹਮਣੇ ਆ ਗਿਆ ਹੈ। ਹੁਣ ਕੀ ਨਵਾਂ ਵਿਵਾਦ ਖੜਾ ਹੋਇਆ ਹੈ, ਇਹ ਅਸੀਂ ਅੱਜ ਦੀ Video ਦੇ ਵਿੱਚ ਜਾਣਾਂਗੇ। ਸੋ ਚੱਲ ਕੇ Video ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਬਾਲੀਵੁੱਡ ਅਦਾਕਾਰ kangna ranaut ਥੱਪੜ ਕਾਂਡ ਤੋਂ ਬਾਅਦ ਸੁਰਖੀਆਂ ਦੇ ਵਿੱਚ ਬਟੋਰ ਰਹੀ ਹੈ ਤੇ ਇੱਕ ਹੁਣ ਨਵਾਂ ਵਿਵਾਦ ਫਿਰ ਤੋਂ ਜਿਹੜਾ ਕਿ ਛਿੜ ਗਿਆ ਹੈ ਤੇ ਜਿਸ ਨੂੰ ਲੈ ਕੇ ਹੁਣ ਮੈਂਬਰਸ਼ਿਪ ਆ ਜਿਹੜੀ ਕਿ kangna ranaut ਦੀ ਰੱਦ ਹੋ ਸਕਦੀ ਹੈ ਤੇ ਜਿਸ ਦੇ ਦੌਰਾਨ kangna ranaut ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ। ਹੁਣ ਇੱਕ ਵਾਰ ਫਿਰ ਤੋਂ ਜਿਹੜਾ ਕਿ ਨਵਾਂ ਵਿਵਾਦ ਛਿੜਦਾ ਹੋਇਆ ਨਜ਼ਰ ਆ ਰਿਹਾ ਤੇ ਦੱਸ ਦਈਏ ਕਿ ਉੱਥੇ ਹੀ ਬਾਲੀਵੁੱਡ ਅਦਾਕਾਰ kangna ranaut ਥੱਪੜ ਕਾਂਡ ਤੋਂ ਬਾਅਦ ਲਗਾਤਾਰ ਸੁਰਖੀਆਂ ਦੇ ਵਿੱਚ ਬਟੋਰ ਰਹੀ ਹੈ ਤੇ ਉੱਥੇ ਹੀ ਦੱਸ ਦਈਏ ਕਿ ਇਸ ਮਾਮਲੇ ਤੋਂ ਬਾਅਦ ਸੰਸਦ ਮੈਂਬਰ ਹੋਰ ਨਵੇਂ ਵਿਵਾਦਾਂ ਦੇ ਨਾਲ ਘਿਰੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਤੇ ਜਿਸ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ। ਹਿਮਾਚਲ ਪ੍ਰਦੇਸ਼ ਦੀ ਮੰਡੀ ਸੀਟ ਤੋਂ ਸੰਸਦ ਮੈਂਬਰ kangna ranaut ਦੇ ਖਿਲਾਫ ਇੱਕ ਵਿਅਕਤੀ ਨੇ ਪਟੀਸ਼ਨ ਦਾਇਰ ਕੀਤੀ ਹੈ। ਵਿਅਕਤੀ ਦਾ ਦਾਅਵਾ ਹੈ ਕਿ ਲੋਕ ਸਭਾ ਹਲਕੇ ਤੋਂ ਚੋਣ ਲੜਨ ਦੇ ਲਈ ਉਸ ਦਾ ਨਾਮਜ਼ਦਗੀ ਪੱਤਰ ਕਥਿਤ ਤੌਰ ਤੇ ਗਲਤ ਤਰੀਕੇ ਦੇ ਨਾਲ ਰੱਦ ਕਰ ਦਿੱਤਾ ਗਿਆ ਸੀ ਤੇ ਇਸ ਤੋਂ ਬਾਅਦ ਅਦਾਲਤ ਨੇ kangna ranaut ਨੂੰ ਨੋਟਿਸ ਭੇਜ ਕੇ ਇੱਕੀ ਅਗਸਤ ਤੱਕ ਜਵਾਬ ਮੰਗਿਆ ਸੀ। ਉਸ ਦਾ ਨਾਂ ਲਾਇਕ ਰਾਮ ਨੈਗੀ ਹੈ ਤੋਂ ਜਿਸ ਤੋਂ ਬਾਅਦ kangna ranaut ਦੀ ਸੀਟ ਨੂੰ ਲੈ ਕੇ ਖਤਰਾ ਬਣ ਗਿਆ ਹੈ ਤੇ ਦੱਸ ਦਈਏ ਕਿ ਉੱਥੇ ਪਟੀਸ਼ਨ ਤੋਂ ਬਾਅਦ ਜਸਟਿਸ ਰਿਵਾਲ ਨੇ kangna ranaut ਨੂੰ ਜਿਹੜਾ ਕਿ ਨੋਟਿਸ ਜਾਰੀ ਕੀਤਾ ਤੇ ਇਸ ਦੇ ਵਿੱਚ ਹੁਕਮ ਦਿੱਤਾ ਗਿਆ ਸੀ ਕਿ ਉਹ ਇਸ ਮਾਮਲੇ ਦੇ ਵਿੱਚ ਇੱਕੀ ਜਿਹੜਾ ਕਿ ਅਗਸਤ ਤੱਕ ਜਵਾਬ ਦੇਣ। ਤੇ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਅਦਾਕਾਰ ਨੇ ਮੰਡੀ ਲੋਕ ਸਭਾ ਸੀਟ ਤੋਂ ਕਾਂਗਰਸੀ ਉਮੀਦਵਾਰ ਵਿਕਰਮਦਿੱਤਿਆ ਸਿੰਘ ਨੂੰ ਜਿਹੜਾ ਕਿ ਚੁਹੱਤਰ ਹਜ਼ਾਰ ਸੱਤ ਸੌ ਪਚਵੰਜਾ ਵੋਟਾਂ ਦੇ ਨਾਲ ਫਰਕ ਦੇ ਨਾਲ ਜਿਹੜਾ ਕਿ ਹਰਾ ਕੇ ਆਪਣੀ ਜਿੱਤ ਹਾਸਲ ਕੀਤੀ ਤੇ ਉੱਥੇ ਹੀ ਰਣੌਤ kangna ranaut ਦੀ ਜਿਹੜੀ ਕਿ ਚੋਣ ਰੱਦ ਕਰਨ ਦੀ ਮੰਗ ਕਰਦੇ ਆ ਪਟੀਸ਼ਨਰ ਲਾਇਕ ਰਾਮ ਨੈਗੀ ਨੇ ਕਿਹਾ ਕਿ ਰਿਟਰਨਿੰਗ ਅਫਸਰ ਵੱਲੋਂ ਉਹਨਾਂ ਦਾ ਜਿਹੜਾ ਕਿ ਨਾਮਜ਼ਦਗੀ ਪੱਤਰ ਗਲਤ ਤਰੀਕੇ ਦੇ ਨਾਲ ਰੱਦ ਕਰ ਦਿੱਤਾ ਗਿਆ ਤੇ ਹੁਣ ਉਹਨਾਂ ਨੂੰ ਵੀ ਧਿਰ ਬਣਾਇਆ ਗਿਆ ਹੈ। ਇਹ ਦੋਸ਼ ਕਾਫੀ ਗੰਭੀਰ ਨੇ ਤੇ ਅਦਾਲਤ ਇਸ ਤੇ ਪੂਰਾ ਧਿਆਨ ਦੇ ਰਹੀ ਹੈ। ਜਿਹੜਾ ਕਿ ਉਹਨਾਂ ਦੇ ਵੱਲੋਂ ਦੋਸ਼ ਲਗਾਏ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੰਗਲਾਤ ਵਿਭਾਗ ਦਾ ਸਾਬਕਾ ਕਰਮਚਾਰੀ ਹੈ। ਜੇ ਉਹਨਾਂ ਦਾ ਕਹਿਣਾ ਹੈ ਕਿ ਉਸ ਸਮੇਂ ਜਿਹੜਾ ਕਿ ਪਹਿਲਾਂ ਸੇਵਾ ਮੁਕਤੀ ਲੈ ਲਈ ਸੀ ਤੇ ਇਸ ਲਈ ਉਸਨੇ ਰਿਟਰਨਿੰਗ ਅਫਸਰ ਨੂੰ ਆਪਣੇ ਨਾਮਜ਼ਦਗੀ ਫਾਰਮ ਦੇ ਨਾਲ ਜਿਹੜਾ ਕਿ ਵਿਭਾਗ ਤੋਂ ਕੋਈ ਬਕਾਇਆ ਨਾ ਹੋਣ ਦਾ ਸਰਟੀਫਿਕੇਟ ਵੀ ਪੇਸ਼ ਕੀਤਾ ਸੀ। ਤੇ ਲਾਇਕ ਜਿਹੜਾ ਕਿ ਰਾਮ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੇ ਕਾਗਜ਼ ਇਸ ਸਮੇਂ ਸਵੀਕਾਰ ਕਰ ਲਏ ਜਾਂਦੇ ਤਾਂ kangna ranaut ਨੂੰ ਹਰਾ ਕੇ ਚੋਣ ਜਿੱਤ ਸਕਦੇ ਸੀ। ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਜਿਹੜਾ ਕਿ kangna ranaut ਫਿਰ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ ਤੇ ਜਿਸ ਨੂੰ ਲੈ ਕੇ ਹੁਣ ਇੱਕ ਵਿਅਕਤੀ ਦੇ ਵੱਲੋਂ ਜਿਹੜਾ ਕਿ ਪਟੀਸ਼ਨ ਦਾਇਰ ਕਰ ਦਿੱਤੀ ਹੈ।
ਕੰਗਣਾ, ਜਿਹਨੂੰ ਕਿ ਕੁਲਵਿੰਦਰ ਕੌਰ ਕੋਲੋਂ ਥੱਪੜ ਪਿਆ ਸੀਗਾ, ਪਿਛਲੇ ਦਿਨੋਂ ਬਹੁਤ ਜ਼ਿਆਦਾ ਸੁਰਖੀਆਂ ਬਟੋਰੀਆਂ ਉਸ ਕੰਗਣਾ ਨੇ, ਹਮਦਰਦੀਆਂ ਲੋਕਾਂ ਦੀਆਂ ਹਾਸਲ ਕੀਤੀਆਂ ਔਰ ਇਹ ਬਿਆਨ ਜਾਰੀ ਕੀਤੇ ਕਿ ਪੰਜਾਬ ਵਿੱਚ ਉਗਰਵਾਦ ਅਰੂਜ ਦੇ ਉੱਤੇ ਹੈਗਾ ਵੈ। ਦੂਸਰਿਆਂ ਨੂੰ ਹਮੇਸ਼ਾ ਗਿਆਨ ਦਿੰਦੀ ਨਜ਼ਰ ਆਉਂਦੀ ਹੈਗੀ ਹੈ, ਆਪਣੀ ਮੰਜੀ ਥੱਲੇ ਉਹਨੇ ਕਦੀ ਸੋਟਾ ਨਹੀਂ ਫੇਰਿਆ, ਆਪਣੇ ਆਪ ਨੂੰ ਹਮੇਸ਼ਾ ਪਾਕੀਜ਼ਾ ਪੇਸ਼ ਕਰਦੀ ਹੈ ਔਰ ਇਹ ਕਹਿੰਦੀ ਹੈ, ਦੂਸਰਿਆਂ 'ਚ ਕੀੜੇ ਕੱਢਦੀ ਨਜ਼ਰ ਆਉਂਦੀ ਹੈ। ਖਾਸ ਤੌਰ ਤੇ ਸਿੱਖ ਬਰਾਦਰੀ ਵਿੱਚ, ਸਿੱਖਾਂ ਵਿੱਚ, ਪੰਜਾਬੀਆਂ ਵਿੱਚ ਉਹਨੂੰ ਬਹੁਤ ਜ਼ਿਆਦਾ ਕਮੀਆਂ ਨਜ਼ਰ ਆਉਂਦੀਆਂ ਹੈਗੀਆਂ ਹੈ, ਪਰ ਆਪਣੀਆਂ ਕਮੀਆਂ ਵੱਲ ਉਹਨੇ ਕਦੀ ਨਜ਼ਰ ਨਹੀਂ ਮਾਰੀ। ਜਿਸ ਤਰ੍ਹਾਂ ਕਿ ਹੁਣ ਆਹ ਵੀ ਵਿਵਾਦਾਂ ਵਿੱਚ ਘਿਰੀ ਹੋਈ ਹੈ ਔਰ ਉਹਦੀ ਐਮਪੀਸ਼ਿਪ ਵੀ ਖਤਰੇ ਦੇ ਵਿੱਚ ਹੈਗੀ ਹੈ, ਕਿਉਂਕਿ ਉਹਦੇ ਖਿਲਾਫ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਕਿ ਕੰਗਣਾ ਜਿਹੜੀ ਹੈ ਉਹ ਇਲੀਗਲ ਤਰੀਕੇ ਦੇ ਨਾਲ ਐਮ ਪੀ ਏ ਬਣੀ ਹੈਗੀ ਹੈ। ਔਰ ਜਿਹਨੇ ਪਟੀਸ਼ਨ ਦਾਇਰ ਕੀਤੀ ਹੈ, ਉਹਦਾ ਇਹ ਕਹਿਣਾ ਹੈ ਕਿ ਮੇਰੇ ਕਾਗਜ਼ਾਤ ਕੇ ਕਾਗਜ਼ਾਤ ਦੇ ਨਾਮਜ਼ਦਗੀ ਜਿਹੜੀ ਹੈ ਉਹ ਰੱਦ ਕਰ ਦਿੱਤੀ ਗਈ ਸੀ ਔਰ ਮੈਨੂੰ ਇੱਕੀ ਅਗਸਤ ਤੱਕ ਦਾ ਟਾਈਮ ਦਿੱਤਾ ਗਿਆ ਸੀ ਹਾਈ ਕੋਰਟ ਵੱਲੋਂ ਜਵਾਬ ਤਲਬੀ ਦਾ। ਅਗਰ ਮੇਰੇ ਕਾਗਜ਼ਾਤ ਜਮ੍ਹਾਂ ਹੋ ਜਾਂਦੇ ਤੇ ਅੱਜ ਕੰਗਣਾ ਇਸ ਸੀਟ ਤੇ ਨਾ ਹੁੰਦੀ, ਬਲਕਿ ਇਸ ਸੀਟ ਤੇ ਮੈਂ ਹੁੰਦਾ। ਔਰ ਉਹਨੇ ਇਸ ਆਧਾਰ ਤੇ ਕੰਗਣਾ ਦੀ ਐਮਪੀਸ਼ਿਪ ਨੂੰ ਚੈਲੰਜ ਕੀਤਾ ਹੈਗਾ ਵੈ। ਦੇਖੋ ਹੁਣ ਕੰਗਣਾ ਦੀ ਐਮਪੀਸ਼ਿਪ ਕੈਂਸਲ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਤੇ ਬਹੁਤ ਜਲਦ ਪਤਾ ਚੱਲ ਜਾਏਗਾ। ਪਰ ਇਹ ਕੰਗਣਾ ਦਾ ਜਿਹੜਾ ਮੁਨਾਫਕਤ ਵਾਲਾ ਚਿਹਰਾ ਹੈ, ਜਿਹੜੀ ਦੂਸਰਿਆਂ ਨੂੰ ਗਿਆਨ ਦਿੰਦੀ ਨਜ਼ਰ ਆਉਂਦੀ ਹੈ, ਉਹ ਇਹਦੇ ਵਿੱਚ ਤੁਹਾਨੂੰ ਬਾਖੂਬੀ ਨਜ਼ਰ ਆਏਗਾ। ਤੁਹਾਡਾ ਇਸ Video ਬਾਰੇ ਕੀ ਖਿਆਲ ਹੈਗਾ, ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ ਜੇ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ Video ਦੇ ਨਾਲ। ਅੱਲਾ ਹਾਫਿਜ਼।